Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਦੇ ਨਗਰ ਪੰਚਾਇਤ ਖੇਮਕਰਨ ਦੇ ਨਵ ਨਿਯੁਕਤ ਪ੍ਰਧਾਨ ਬੀਬੀ ਪ੍ਰਕਾਸ਼ ਕੌਰ ਖੇੜਾ, ਵਾਈਸ ਪ੍ਰਧਾਨ ਸ਼੍ਰੀ ਮੰਗਤ ਰਾਮ ਗੁਲਾਟੀ, ਮੀਤ ਪ੍ਰਧਾਨ ਕਿੱਕਰ ਸਿੰਘ ਚੱਠੂ ਸਰਬਸੰਮਤੀ ਦੇ ਨਾਲ ਚੁਣੇ ਗਏ ਅਤੇ ਇਸ ਮੌਕੇ ਤੇ ਮ- ਅਹਿਮ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਇੰਚਾਰਜ ਬਲਜੀਤ ਸਿੰਘ ਖਹਿਰਾ, ਐਸਡੀਐਮ ਪ੍ਰੀਤਿੰਦਰ ਸਿੰਘ ਬੈਂਸ, ਨਾਇਬ ਤਹਿਸੀਲਦਾਰ ਜਸਵਿੰਦਰ ਸਿੰਘ ਈਓ ਧਰਮਪਾਲ ਸਿੰਘ, ਸਬ ਡਿਵੀਜ਼ਨ ਭਿੱਖੀਵਿੰਡ ਡੀਐਸਪੀ ਪ੍ਰੀਤਿੰਦਰ ਸਿੰਘ, ਐਸਐਚਓ ਥਾਣਾ ਖੇਮਕਰਨ ਗੁਰਵਿੰਦਰ ਸਿੰਘ ਅਤੇ ਇਹ ਸਰਬਸੰਮਤੀ ਦੇ ਨਾਲ ਚੋਣਾਂ ਇਹਨਾਂ ਉੱਚ ਅਧਿਕਾਰੀਆਂ ਅਤੇ ਤੇਰਾਂ ਮੈਂਬਰਾਂ ਦੇ ਅਗਵਾਈ ਹੇਠ ਜੋ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਚੋਣ ਦੌਰਾਨ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਚੋਣ ਵਿੱਚ ਅਹੁਦੇਦਾਰਾਂ ਨੂੰ ਵਧਾਈ ਦਿੱਤੀ ਗਈ ਅਤੇ ਇਸ ਮੌਕੇ ਤੇ ਉਹਨਾਂ ਚੁਣੇ ਗਏ ਪ੍ਰਧਾਨ, ਵਾਈਸ ਪ੍ਰਧਾਨ, ਮੀਤ ਪ੍ਰਧਾਨ ਨੂੰ ਭਰੋਸਾ ਤੇ ਵਿਸ਼ਵਾਸ ਦਿਵਾਇਆ ਕਿ ਖੇਮਕਰਨ ਦਾ ਵਿਕਾਸ ਵੱਧ ਤੋਂ ਵੱਧ ਕੀਤਾ ਜਾਵੇਗਾ। ਅਤੇ ਇਸ ਮੌਕੇ ਤੇ ਨਵ ਨਿਯੁਕਤ ਪ੍ਰਧਾਨ ਬੀਬੀ ਪ੍ਰਕਾਸ਼ ਕੌਰ ਖੇੜਾ ਅਤੇ ਪਤਨੀ ਕੁਲਤਾਰ ਸਿੰਘ ਖੇੜਾ ਵੱਲੋਂ ਵੀ ਇਲਾਕਾ ਨਿਵਾਸੀਆਂ ਦਾ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਤੇ ਐਮਐਲਏ ਸਰਵਨ ਸਿੰਘ ਧੁੰਨ ਦਾ ਧੰਨਵਾਦ ਕੀਤਾ ਗਿਆ ਅਤੇ ਸੀਨੀਅਰ ਵਾਈਸ ਪ੍ਰਧਾਨ ਮੰਗਤ ਰਾਮ ਗੁਲਾਟੀ ਵੱਲੋਂ ਵੀ ਇਲਾਕਾ ਨਿਵਾਸੀਆਂ ਨੂੰ ਭਰੋਸਾ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਹਾਈ ਕਮਾਂਡ ਭਗਵੰਤ ਮਾਨ ਸਰਕਾਰ ਪਾਸੋਂ ਜਲਦ ਤੋਂ ਜਲਦ ਖੇਮਕਰਨ ਦੇ ਵਿਕਾਸ ਦੇ ਲਈ ਗਾਰਡ ਦੀ ਮੰਗ ਰੱਖੀ ਜਾਵੇਗੀ ਅਤੇ ਬਿਨਾਂ ਪੱਖਪਾਤ ਤੋਂ ਸ਼ਹਿਰ ਦਾ ਵਿਕਾਸ ਕੀਤਾ ਜਾਵੇਗਾ। ਅਤੇ ਇਸ ਮੌਕੇ ਤੇ ਬਲਜੀਤ ਸਿੰਘ ਖਹਿਰਾ, ਲੋਕ ਸਭਾ ਹਲਕਾ ਖਡੂਰ ਸਾਹਿਬ ਇੰਚਾਰਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਸ ਵਾਰ ਜੋ ਖੇਮਕਰਨ ਵਿੱਚ ਮਿਨੀ ਸਰਕਾਰ ਬਣੀ ਹੈ ਤੇ ਖੇਮਕਰਨ ਦੇ ਵਿਕਾਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਅਤੇ ਇਸ ਮੌਕੇ ਤੇ ਸ਼ਹਿਰ ਵਾਸੀਆਂ ਵੱਲੋਂ ਸਰੋਪੇ ਪਾ ਕੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਹਾਂ ਦੋਸਤੋ, ਜਿਸ ਤਰ੍ਹਾਂ ਕਿ ਅੱਜ ਜਿਹੜੀ ਇਲੈਕਸ਼ਨ ਆ ਅ, ਨਗਰ ਪੰਚਾਇਤ ਖੇਮਕਰਨ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਜਿਹੜਾ ਸੀਨੀਅਰ ਪ੍ਰਧਾਨ, ਅ, ਸੀਨੀਅਰ ਵਾਈਸ ਪ੍ਰਧਾਨ ਤੇ ਅ, ਜਿਹੜਾ ਵਾਈਸ ਪ੍ਰਧਾਨ ਚੁਣੇ ਗਏ ਆ ਤੇ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜੋ ਪ- ਪਹੁੰਚੇ ਆ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ, ਬਲਜੀਤ ਸਿੰਘ ਜੀ ਖਹਿਰਾ, ਐਸਡੀਐਮ ਸਾਹਿਬ ਅਤੇ ਤਹਿਸੀਲਦਾਰ ਸਾਹਿਬ ਦੀ ਅਗਵਾਈ ਹੇਠ ਜਿਹੜਾ ਇਹ ਤੇਰਾਂ ਮੈਂਬਰਾਂ ਦੀ ਕਮੇਟੀ ਜਿਹੜਾ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣੇ ਗਏ ਆ। ਸੋ ਆਓ ਅਸੀਂ ਕਰਦੇ ਹਾਂ ਗੱਲਬਾਤ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਜੀ ਦੇ ਨਾਲ। ਪਹਿਲਾਂ ਤਾਂ ਜੀ ਅ, ਖੇਮਕਰਨ ਦੀ ਮਿਊਨਿਸਪਲ ਕਮੇਟੀ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਜੀ ਬਹੁਤ ਬਹੁਤ ਵਧਾਈਆਂ ਪੱਤਰਕਾਰ ਭਾਈਚਾਰੇ ਨੂੰ।
ਤੇ ਕੀ ਪਬਲਿਕਲੀ ਮੈਸੇਜ ਹੈ ਜੀ ਜਿਹੜਾ ਡਿਵੈਲਪਮੈਂਟ ਦੇ ਲਈ ਜਾਂ ਮਤਲਬ ਜਿਹੜੇ ਇਹ ਆਪਣੇ ਪ੍ਰਧਾਨ ਚੁਣੇ ਗਏ ਆ, ਇਹਨਾਂ ਦੇ ਲਈ ਕੀ ਆਦੇਸ਼ ਨੇ ਸਾਰਿਆਂ ਲਈ?
ਪਬਲਿਕਲੀ ਵੀਰੇ ਇਹੀ ਆ, ਸਭ ਤੋਂ ਪਹਿਲਾਂ ਤਾਂ ਖੇਮਕਰਨ ਜਿਹੜੇ ਸ਼ਹਿਰ ਦੇ ਵਾਸੀ ਆ ਉਹਨਾਂ ਨੂੰ ਵਧਾਈਆਂ ਬਹੁਤ ਬਹੁਤ, ਜਿਨ੍ਹਾਂ ਨੇ ਪਹਿਲਾਂ ਐਮਸੀ ਚੁਣੇ, ਫਿਰ ਅੱਜ ਆਪਾਂ ਪ੍ਰਧਾਨ ਦੀ ਚੋਣ ਕੀਤੀ ਆ।
ਅੱਗੇ ਆ ਜਾਓ ਤੁਸੀਂ ਵੀ ਬੱਚਾ, ਆ ਜਾਓ ਤੁਸੀਂ ਅੱਗੇ।
ਖੇੜਾ ਪਰਿਵਾਰ ਨੂੰ ਪ੍ਰਧਾਨ ਚੁਣਿਆ ਗਿਆ। ਸਾਡੇ ਗੁਲਾਟੀ ਸਾਹਿਬ ਸੀਨੀਅਰ ਵਾਈਸ ਪ੍ਰਧਾਨ ਬਣੇ ਆ, ਕਿੱਕਰ ਸਿੰਘ ਹੋਣੀ ਮੀਤ ਪ੍ਰਧਾਨ ਬਣੇ ਆ।
ਉਹਨਾਂ ਨੂੰ ਆਵਾਜ਼ ਮਾਰੋ ਪਿੱਛੇ ਵੀ।
ਤੇ ਮੈਂ ਸਾਰੇ ਹੀ ਐਮਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਬਸੰਮਤੀ ਨਾਲ ਜਿਹੜੀ ਅੱਜ ਜਿਹੜੀ ਹੈ ਚੋਣ ਕੀਤੀ ਹੈ। ਇਹਦੇ ਲਈ ਮੈਂ ਖੇਮਕਰਨ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹੁਣ ਜਿਹੜੇ ਡਿਵੈਲਪਮੈਂਟ ਦੇ ਰਾਹ ਜਿਹੜੇ ਉਹ ਖੁੱਲਣਗੇ, ਕਿਉਂਕਿ ਹੁਣ ਸਾਰੇ ਹੀ ਪ੍ਰਧਾਨ ਸਾਹਿਬਾਨਾਂ ਦੀ, ਐਮਸੀ ਸਾਹਿਬਾਨਾਂ ਦੀ ਜ਼ਿੰਮੇਵਾਰੀ ਬਣ ਗਈ ਹੈ, ਉਹ ਵਿਕਾਸ ਕਰਾਉਣਗੇ। ਔਰ ਜਿਹੜਾ ਮੇਰਾ ਸਹਿਯੋਗ ਆ ਉਹ ਹਰ ਟਾਈਮ ਸਾਡੇ ਇਹਨਾਂ ਭਰਾਵਾਂ ਦੇ ਨਾਲ ਰਹੂਗਾ।
ਅ, ਸਾਡੇ ਨਾਲ ਮੰਗਤਰਾਮ ਜੀ ਗੁਲਾਟੀ ਆ, ਉਹਨਾਂ ਨੂੰ ਪਹਿਲਾਂ ਤੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਡਾ ਬਹੁਤ ਬਹੁਤ ਚੈਨਲ ਦਾ ਧੰਨਵਾਦ ਜੀ ਕਿ ਤੁਸੀਂ ਹਰ ਟਾਈਮ ਤੇ ਸਾਡੀ ਕਵਰਿੰਗ ਕਰਦੇ ਕਵਰਿੰਗ ਕਰਦੇ ਜੇ। ਤੇ ਅੱਜ ਜੋ ਨਗਰ ਪੰਚਾਇਤ ਖੇਮਕਰਨ ਦੀ ਚੋਣ ਹੋਈ ਆ, ਪ੍ਰਧਾਨ ਸਾਹਿਬਾਂ ਦੀ, ਵਾਈਸ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰਧਾਨ ਦੀ, ਉਹਦੇ ਵਾਸਤੇ ਅਸੀਂ ਹਾਈ ਕਮਾਨ ਦਾ ਧੰਨਵਾਦ ਕਰਦੇ ਹਾਂ, ਮਾਨ ਸਾਹਿਬ ਦਾ, ਕੇਜਰੀਵਾਲ ਜੀ ਦਾ ਅਤੇ ਖਾਸ ਕਰਕੇ ਆਪਣੇ ਹਲਕਾ ਵਿਧਾਇਕ ਸਰ ਸਰਵਨ ਸਿੰਘ ਜੀ ਧੁੰਨ ਦਾ, ਕਿ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਇਸ ਚੋਣ ਨੂੰ ਨੇਪਰੇ ਚੜਾਉਣ ਵਾਸਤੇ ਸਾਰੇ ਐਮਸੀਆਂ ਦਾ ਸਹਿਯੋਗ ਲੈ ਕੇ ਸਰਬਸੰਮਤੀ ਨਾਲ ਚੋਣ ਕਰਾਈ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਲਕਾ ਵਿਧਾਇਕ ਖਾਰਾ ਸਾਹਿਬ ਦਾ ਅਤੇ ਹੋਰ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਕੀਤਾ ਹੈ। ਤੇ ਆਉਣ ਵਾਲੇ ਸਮੇਂ 'ਚ ਆਸ ਰੱਖਦਾ ਕਿ ਐਮਐਲਏ ਸਾਹਿਬ ਸਾਡੇ ਦੇ ਹੱਥ ਰੱਖ ਕੇ ਡਿਵੈਲਪਮੈਂਟ ਦੇ ਕੰਮ ਪੂਰੇ ਕਰਾਉਣਗੇ ਸ਼ਹਿਰ ਦੇ, ਅਸੀਂ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਾਂਗੇ।
ਹਾਂ, ਸਾਡੇ ਨਾਲ ਬਲਜੀਤ ਸਿੰਘ ਜੀ ਖਹਿਰਾ ਅ, ਜੋ ਪੰਜਾਬ ਚੇਅਰਮੈਨ ਆ। ਹਾਂਜੀ ਅ, ਖਹਿਰਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿਉਂਕਿ ਤੁਸੀਂ ਵੀ ਇੱਥੋਂ ਦੇ ਜੀ। ਤੇ ਬਹੁਤ ਬਹੁਤ
ਬਿਲਕੁਲ ਜੀ, ਮੇਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਨਗਰ ਪੰਚਾਇਤ ਦੀ ਜਿਹੜੀ ਮਿੰਨੀ ਸਰਕਾਰ ਹੈ ਉਹ ਬਣੀ ਹੈ। ਇਹ ਸਰਕਾਰ ਬਣਨ ਤੋਂ ਬਾਅਦ ਡਿਵੈਲਪਮੈਂਟ ਕੰਮ ਸ਼ੁਰੂ ਹੁੰਦੇ ਨੇ। ਅੱਜ ਸਰਕਾਰ ਬਣੀ ਔਰ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਜੀ ਦਾ, ਜਿਹਨਾਂ ਦੇ ਪਿਆਰ ਦੇ ਸਦਕਾ ਤੇਰਾਂ ਦੇ ਤੇਰਾਂ ਜਿਹੜੇ ਸਾਡੇ ਮੈਂਬਰ ਨੇ ਬੜੀ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ। ਸਰਬਸੰਮਤੀ ਦੇ ਨਾਲ ਉਹਨਾਂ ਨੇ ਖੇੜਾ ਪਰਿਵਾਰ ਨੂੰ ਪ੍ਰਧਾਨ ਨਿਯੁਕਤ ਕੀਤਾ। ਸਰਬਸੰਮਤੀ ਦੇ ਨਾਲ ਹੀ ਸੀਨੀਅਰ ਮੀਤ ਪ੍ਰਧਾਨ ਸ੍ਰੀ ਮੰਗਤ ਰਾਮ ਜੀ ਗੁਲਾਟੀ ਸਾਹਿਬ ਉਹਨਾਂ ਨੂੰ ਕੀਤਾ ਔਰ ਸਰਬਸੰਮਤੀ ਦੇ ਨਾਲ ਹੀ ਸਰਦਾਰ ਕਿੱਕਰ ਸਿੰਘ ਨੂੰ ਮੀਤ ਪ੍ਰਧਾਨ ਜਿਹੜਾ ਨਿਯੁਕਤ ਕੀਤਾ। ਔਰ ਬੜੇ ਪਿਆਰ ਦੇ ਨਾਲ ਜਿਹੜੀ ਚੋਣ ਹੋਈ ਆ, ਸਭ ਤੋਂ ਵੱਡੀ ਗੱਲ ਹੈ ਜੇ ਵੋਟਾਂ ਹੋਈਆਂ ਸੀ ਉਹ ਵੀ ਬੜੇ ਪਿਆਰ ਦੇ ਨਾਲ ਹੋਈਆਂ ਸੀ ਸਾਰੇ ਵਾਰਡਾਂ ਦੇ ਵਿੱਚ, ਔਰ ਜੇ ਅੱਜ ਚੋਣ ਹੋਈ ਆ ਤੇ ਬੜੇ ਪਿਆਰ ਥਪਕ ਨਾਲ ਹੋਈ ਆ। ਸਾਡੇ ਸ਼ਹਿਰ ਦਾ ਬੜਾ ਵੱਡਾ ਇਸ ਵਿੱਚ ਮੁੱਲ ਯੋਗਦਾਨ ਹੈ ਕਿ ਪਿਆਰ ਦਾ, ਔਰ ਇਸ ਵਾਸਤੇ ਜਿਹੜੀ ਡਿਵੈਲਪਮੈਂਟ ਹੋਵੇਗੀ ਉਹ ਬੜੀ ਵੱਡੀ ਹੋਵੇਗੀ। ਮੇਰੇ ਵਾਸਤੇ ਅੱਜ ਬੜੀ ਖੁਸ਼ੀ ਦੇ ਦਿਨ, ਬੜੇ ਚਾਅ ਦੇ ਦਿਨ ਕਿ ਅੱਜ ਸਾਡੀ ਮਿੰਨੀ ਸਰਕਾਰ ਜਿਹੜੀ ਹੈ, ਪਹਿਲਾਂ ਸਰਕਾਰ ਬਾਈ 'ਚ ਬਣ ਗਈ ਸੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਅੱਜ ਮਿੰਨੀ ਸਰਕਾਰ ਖੇਮਕਰਨ ਦੇ ਵਿੱਚ ਤਿੰਨ ਸਾਲ ਬਾਅਦ ਬਣੀ ਆ ਔਰ ਅਸੀਂ ਦੋ ਸਾਲ ਦੇ ਵਿੱਚ ਪੂਰਾ ਵਿਕਾਸ ਕਰਾਂਗੇ। ਔਰ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਦਾ ਜਿਹੜਾ ਨਾਂ ਹੈ ਉਹ ਹੋਰ ਸੁਨਹਿਰੀ ਅੱਖਰਾਂ ਲਿਖਿਆ ਜਾਵੇਗਾ। ਖੇਮਕਰਨ ਦਾ ਵਿਕਾਸ ਪਹਿਲੇ ਨੰਬਰ ਤੇ ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ ਉਹ ਕਰਕੇ ਵਿਖਾਵਾਂਗੇ।
ਹਾਂਜੀ, ਸਾਡੇ ਨਾਲ ਅ, ਹਾਂ, ਸੋ ਸਾਡੇ ਨਾਲ ਬੀਬੀ ਪ੍ਰਕਾਸ਼ ਕੌਰ ਜੀ ਜਿਹੜੇ ਕਿ ਪ੍ਰਧਾਨ ਬਣੇ ਆ ਮਿਊਨਿਸਪਲ ਕਮੇਟੀ ਖੇਮਕਰਨ ਦੇ ਨਗਰ ਪੰਚਾਇਤ ਦੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਅ, ਭੈਣ ਜੀ, ਪਹਿਲਾਂ ਤੇ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਪ੍ਰਧਾਨ ਚੁਣੇ ਗਏ ਆ ਨਗਰ ਪੰਚਾਇਤ ਖੇਮਕਰਨ ਦੇ।
ਮੇਰਾ ਨਾਮ ਪ੍ਰਕਾਸ਼ ਕੌਰ ਹੈ। ਮੈਂ ਇਹ ਕਹਿ- ਤੁਹਾਨੂੰ ਬਹੁਤ ਬਹੁਤ ਮੇਰੇ ਵੱਲੋਂ ਵਧਾਈ ਹੋਵੇ। ਸਾਰੇ ਹੀ ਆਂਦਾ ਹੀ ਆਪਾਂ ਧੰਨਵਾਦ ਕਰਾਂਗੇ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਕਰੇ।
ਤੇ ਭੈਣ ਜੀ, ਤੁਸੀਂ ਆਪਣੇ ਐਮਸੀਆਂ ਦਾ ਜਾਂ ਐਮਐਲਏ ਸਾਹਿਬ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ?
ਇਹਨਾਂ ਵੱਡੇ ਵੀਰ ਜੀ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਐਨ ਮਿਲਦਾ, ਐਮਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਚਲੋ ਬਹੁਤ ਵਧੀਆ, ਸ਼ਾਬਾਸ਼।
ਸੈਮ ਸੈਮ ਦੇ।
ਹਾਂਜੀ, ਅ, ਖੇੜਾ ਸਾਹਿਬ ਸਾਡੇ ਨਾਲ ਮੌਜੂਦ ਆ। ਖੇੜਾ ਸਾਹਿਬ, ਅ, ਕੀ ਕਹਿਣਾ ਚਾਹੋਗੇ ਕਿ ਜਿਹੜਾ ਸਾਰੇ ਹੀ ਜਿਹੜਾ ਤੁਹਾਡੀ ਸਮੁੱਚੀ ਜਿਹੜੀ ਅ, ਅ, ਕਮੇਟੀ ਜਿਹੜੀ ਆ ਜਾਂ ਐਮਸੀ ਸਾਹਿਬਾਨ ਨੇ ਸਾਰਿਆਂ ਨੇ ਸਾਥ ਦਿੱਤਾ, ਸਰਬਸੰਮਤੀ ਦੇ ਨਾਲ ਚੋਣ ਹੋਈ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਖਾਸ ਕਰਕੇ ਐਮਸੀਆਂ ਦਾ ਤੇ ਮੇਰੇ ਭਰਾ ਮੰਗਤ ਰਾਮ ਗੁਲਾਟੀ ਤੇ ਐਮਐਲਏ ਸਾਹਿਬ ਬਲਜੀਤ ਸਿੰਘ ਖਾਰਾ, ਸਰਦਾਰ ਸੁਰਜੀਤ ਸਿੰਘ ਹੋਣੀ, ਮੈਂ ਇਹਨਾਂ ਸਾਰੀ ਹਰਭਜਨ ਸਿੰਘ ਸੰਧੂ ਹੋਣੀ, ਜਿਹੜੀ ਸਾਡੀ ਸਾਰੀ ਟੀਮ ਇਸ ਕੰਮ ਤੇ ਲੱਗੀ ਸੀ, ਉਹਨਾਂ ਨੇ ਸ਼ਾਂਤੀਪੂਰਵਕ ਤੇ ਸਰਬਸੰਮਤੀ ਨਾਲ ਇਹ ਚੋਣ ਕਰਾਈ ਆ। ਅਸੀਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਸ਼ਹਿਰ ਨਿਵਾਸੀ ਇਹ ਜਿਹੜੇ ਜਿੰਨੇ ਵੀ ਐਮਸੀ ਬਣੇ ਆ, ਮੈਂ ਪ੍ਰਧਾਨ ਚੁਣਿਆ ਗਿਆ, ਸਾਡੇ ਤੇਰਾਂ ਹੀ ਪ੍ਰਧਾਨ ਚੁਣੇ ਗਏ ਅੱਜ, ਚੌਦਵਾਂ ਸਾਡਾ ਐਮਐਲਏ ਸਾਹਿਬ ਹੈ। ਤੇ ਇਹ ਜੋ ਕਰਨਗੇ, ਇਹ ਹਰ ਵਾਰਡ ਦਾ ਇੱਕ ਪ੍ਰਧਾਨ ਹੋਵੇਗਾ। ਮੈਨੂੰ ਇੰਨੀ ਲੋੜ ਵੀ ਮੈਨੂੰ ਇਸ ਭਰਾ ਦੀ ਇੱਜ਼ਤ ਜਿਹੜੀ ਆ ਉਹ ਬਰਕਰਾਰ ਇਹ ਤੋਂ ਵਧੇ, ਘਟੇ ਨਾ। ਅਸੀਂ ਦੋਵੇਂ ਜਣੇ ਇਹ ਤੋਂ ਵੱਧ ਕਰਾਂਗੇ, ਘੱਟ ਨਹੀਂ ਕਰਾਂਗੇ।
ਤੇ ਵਿਕਾਸ ਪੱਖੀ ਤੁਸੀਂ ਕੀ ਭਰੋਸਾ ਤੇ ਵਿਸ਼ਵਾਸ ਦਵਾਉਂਦੇ?
ਕਰਾਂਗੇ ਵਿਕਾਸ ਹੁਣ ਆਪਾਂ।
ਵਿਕਾਸ ਐਮਐਲਏ ਸਾਹਿਬ ਮਾਇਆ ਦੇਣਗੇ, ਅਸੀਂ ਗਾਂਹ ਵਿਕਾਸ ਕਰਾਂਗੇ।
Thank you ਜੀ।
Thank.